ਸਾਨੂੰ ਦਾ ਮੋਬਾਈਲ ਚਾਹੀਦੇ ਨੇ ਸਾਨੂੰ ਮੋਬਾਈਲ ਦੇ ਜਿਹੜੇ ਅੱਗੇ ਕਾਲ ਹੋਗੀਆਂ ਨੇ ਉਹ ਪਤਾ ਕਰਨਾ ਅਸੀਂ ਤੇ ਅਸੀਂ ਜਿਹੜੇ ਵੈਪਨ ਬਣਾਵਰਤੀ ਤਾਂ ਜੱਸਾ ਉਹਨੇ ਜਿਹੜਾ ਰਿਮਾਂਡ ਆ ਉਹ 22 ਤਰੀਕ ਨੂੰ ਕਰ ਦਿੱਤਾ ਹੈ ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ ਸੋ ਇਹ ਇੱਕ بڑا ਮਜ਼ਾਕ ਹੈ ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਇਹਨਾਂ ਨੇ ਰਿਮਾਂਡ ਮੰਗਿਆ 7 ਦਿਨ ਦਾ ਰਿਮਾਂਡ ਮੰਗਿਆ ਸੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ ਹੈ ਕਾਰਨ ਕੀ ਕੋਈ ਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅਮਰਪਾਲ ਦੇ ਚਾਚਾ ਜੀ ਨੇ ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ ਉਹ ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਦਾ ਮੋਬਾਈਲ ਚਾਹੀਦੇ ਨੇ ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਗੀਆਂ ਨੇ ਉਹ ਪਤਾ ਕਰਨਾ ਅਸੀਂ ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਤਾਂ ਮੈਂ ਜੱਸਾ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੀ ਮੰਗ ਚੁੱਕੇ ਨੇ ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡ ਦਿੱਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਪਏ ਤੱਕ ਨਹੀਂ ਦਿੰਦਾ ਰਿਮਾਂਡ ਆ ਜੀ ਤਾਂ ਜੱਸਾ ਉਹਨੇ ਜਿਹੜਾ ਰਿਮਾਂਡ ਆ ਉਹ 28 ਤਰੀਕ ਤੱਕ ਦੇ ਦਿੱਤਾ ਇਹਨਾਂ ਨੇ 7 ਦਿਨ ਦਾ ਮੰਗਿਆ ਸੀ ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ ਕਿਉਂਕਿ ਪਹਿਲੇ ਜਿਹੜੇ 4 ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ ਕੁਝ ਨਹੀਂ ਉਸ ਦੇ ਵਿੱਚ ਹੋਇਆ ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ ਇਹ ਸਰਕਾਰ ਨੇ ਆਪ ਦਾ ਚੇਂਜ ਕੀਤਾ ਹੋਇਆ ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ ਇਸ ਦੇ ਵਿੱਚ ਕੋਈ ਰਿਕਵਰੀ ਨਹੀਂ ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ ਸੋ ਇੱਕ بڑا ਮਜ਼ਾਕ ਹੈ ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅਜੇ ਤੱਕ ਹੋਈ ਉਸ ਦੇ ਵਿੱਚ ਸੱਤ ਬੰਦੇ ਡਿਪਟੀ ਅਫਸਰ ਨੇ ਉਹ ਇਨ ਅਰੈਸਟ ਕੀਤਾ ਹੈ ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਜੋਗ ਅਦਾਲਤ ਵਿੱਚ ਪੇਸ਼ ਕੀਤੇ ਸੀ ਜਦਕਿ ਸਾਡੀ ਤਫ਼ਤੀਸ਼ ਅਜੇ ਮੁਕੰਮਲ ਨਹੀਂ ਸੀਗੀ ਅਸੀਂ ਮਾਨਜੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਸ ਰਿਮਾਨਡ ਦੀ ਮੰਗ ਕੀਤੀ ਸੀ ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਤਿੰਨ ਤੱਕ ਇਹਨਾਂ ਦਾ ਪੂਰ ਸਰਮਾਨ ਜਿਹੜਾ ਸਾਨੂੰ ਦਿੱਤਾ ਹੈ ਸਰ 80 ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਅਮਨਦੀਪ ਸਿੰਘ ਅਮਨਾ ਹਾਂਜੀ ਤਿੰਨ ਦਿਨ ਦਾ ਰਿਮਾਂਡ ਜੀ ਜਿਹੜਾ ਗ੍ਰਿਸ਼ਟਾਰ ਹੁਣ ਕੀ ਪਾਈ ਗਈ ਨੰਬਰ ਐਫਆਈਆ ਤੱਕ ਕਿਹਾ ਗਿਆ ਸੀ ਮੋਬਾਈਲ 'ਚ ਬਹੁਤ ਰਾਜ ਨਿਕਲਿਆ ਕੀ ਨਿਕਲਿਆ ਸਰ ਬਿਲਕੁਲ ਜੀ ਉਹ ਸਾਡੀ ਤਫਤੀਸ਼ ਚੱਲ ਰਹੀ ਆ ਅਸੀਂ ਇਸ ਕਰਕੇ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋਡ ਹੋਰ ਪੈਗੀ ਤੇ ਹੋਰ ਰਿਮਾਂਡ ਵੀ ਲਵਾਂਗੇ ਜੇ ਸਾਡੀ ਤਫਤੀਸ਼ ਨਾਲ ਰਿਕਵਰੀ ਹੋਈ ਹੋਵੇ ਸਰ ਸਾਥੀ ਦੱਸਿਆ ਪ੍ਰੇਮਦਰ ਸਿੰਘ ਕਿਹੜੀ ਚੀਜ਼ ਦੀ ਰਿਕਵਰੀ ਹੋਈ ਜਾਂਦਾ ਜਾ ਰਹੇ ਜੀ ਬਿਲਕੁਲ ਉਹ ਵੀ ਆ ਰਿਹਾ ਜੀ ਰਿਕਵਰੀ ਸਾਈਂ ਯਹੀ ਜਿਹੜਾ ਜਿਹੜੀ ਇਹਨਾਂ ਕੋ ਰਿਕਵਰੀ ਹੋਈ ਆ ਜੀ ਉਹ ਸਾਡੇ ਕੋਲ ਆ ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰਦਾਂਗੇ ਬਰਿੰਦਰ ਫੌਜੀ ਕੱਲ ਪੇਸ਼ ਹੋਏਗਾ ਅਗਲੇ ਮਹੀਨੇ ਹੋ ਰਿਹਾ ਜੀ ਜਿਹੜੀ ਡੇਟ ਹੋ ਗਈ ਅਸੀਂ ਇਹਦੇ ਬਾਰੇ ਬਰਿੰਦਰ ਬਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਜਦੋਂ ਉਥੋਂ ਆ ਜਾਣਗੇ ਜੀ ਕਿਉਂਕਿ ਕੱਲ ਨੂੰ ਉਥੋਂ ਲੈ ਕੇ ਆ ਰਹੇ ਨੇ ਜਦੋਂ ਇੱਥੇ ਪਹੁੰਚ ਜਾਣਗੇ ਲੈ ਕੇ ਸਿੱਧਾ ਅਸੀਂ ਚੋਪ ਚਪੇਸ਼ ਕਰਦੇ ਹਾਂ 40 ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਵੀ ਟੀਮ ਤੇ ਅਮਨਦੀਪ ਸਿੰਘ ਅਮਨਾ son of ਚਰਤ ਸਿੰਘ ਵਾਸੀ ਪੰਜਗੜਾਈ ਪਲਾਂ ਥਾਣਾ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ ਤੇ ਹੁਣ ਉਹ ਵੀ ਐਫ ਆਈ ਆਰ ਦੀ ਹਾਂ ਜੀ ਬਿਲਕੁਲ ਜੀ ਐਫ ਆਈ ਆਰ ਨੰਬਰ 49 ਦੇ ਵਿੱਚ ਹੁਣ ਅੱਛਾ ਡੀ ਐਸ ਪੀ ਸਾਹਿਬ ਉਹ ਜਦਾਰੇ ਕਾਂ ਦੇ ਵਿੱਚ ਸ਼ਾਮਲ ਸੀ ਮੁਖਰ ਉਹ ਵੀ ਬਿਲਕੁਲ ਜੀ ਉਹ ਵੀ ਬਾਈ ਨੇ ਮੈਂ ਐਫ ਆਈ ਆਰ ਦਈ ਬਿਲਕੁਲ ਜੀ ਉਹਦਾ ਵੀ 28 ਦਿ